ਇਹ ਵੇਖੋ, ਗੁਰੂ ਮਹਾਰਾਜ ਦੀ ਕਿਰਪਾ, ਬਖਸ਼ਿਸ਼ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਿਹਨਤ ਅਤੇ ਉਹਨਾਂ ਨੂੰ ਵੇਖਦਿਆਂ ਪਾਰਟੀ ਦੇ ਸਾਰੇ ਵਰਕਰਾਂ ਦੀ ਮਿਹਨਤ, ਤੇ ਹੁਣ ਤੱਕ ਤਕਰੀਬਨ ਬਾਰਾਂ ਬਲਾਕ ਸੰਮਤੀਆਂ ਗਿਣੀਆਂ ਗਈਆਂ, ਜਿਹਦੇ ਚੋਂ ਗਿਆਰਾਂ ਤੇ ਅਕਾਲੀ ਦਲ ਜੇਤੂ ਹੋਇਆ ਤੇ ਤਕਰੀਬਨ ਅੱਠ ਬਲਾਕ ਸੰਮਤੀਆਂ ਰਹਿ ਗਈਆਂ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ। ਤੇ ਉਸ ਤੋਂ ਬਾਅਦ ਦੋਵੇਂ ਜ਼ਿਲ੍ਹਾ ਪ੍ਰੀਸ਼ਦ ਆ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਕਾਨੇ ਵਾਲੀ ਜ਼ੋਨ ਆ, ਤਕਰੀਬਨ ਸਤਾਈ ਅਠਾਈ ਸੌ ਵੋਟ ਅਸੀਂ ਅੱਗੇ ਚੱਲ ਰਹੇ ਹਾਂ ਤੇ ਬਾਬਾ ਮਿਹਰ ਕਰ ਕਰੂਗਾ। ਉਹਦੀਆਂ ਦੋ ਬਲਾਕ ਸੰਮਤੀਆਂ ਰਹਿ ਗਈਆਂ ਤੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੂਜੀ ਆ, ਉਹਦੇ ਚ ਤਕਰੀਬਨ ਤੀਜੇ ਰਾਊਂਡ ਤੋਂ ਬਾਅਦ ਅਸੀਂ ਪੰਜ ਸੌ ਵੋਟ ਅੱਗੇ ਜਾ ਰਹੇ ਹਾਂ ਤੇ ਬਾਬਾ ਕਿਰਪਾ ਕਰਨਗੇ, ਉਹਦੇ ਚ ਵੀ ਅਸੀਂ ਦੋਵੇਂ ਜ਼ਿਲ੍ਹਾ ਪ੍ਰੀਸ਼ਦ ਗੁਰੂ ਮਹਾਰਾਜ ਦੀ ਕਿਰਪਾ ਹੋਊਗੀ। ਤੇ ਬਲਾਕ ਸੰਮਤੀਆਂ ਦੇਖੋ, ਬਾਰਾਂ ਚੋਂ ਗਿਆਰਾਂ ਤੇ ਜਿੱਤ ਗਏ ਆ, ਤੇ ਬਾਬਾ ਮਿਹਰ ਕਰੇ ਬਲਾਕ ਸੰਮਤੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਚ ਪਊਗੀ।
ਆਲ ਓਵਰ ਕਿਵੇਂ ਦੇਖਦੇ ਹੋ, ਕਿਉਂਕਿ ਜ਼ਿਲ੍ਹਾ ਪ੍ਰਧਾਨ ਵੀ ਹੋ ਅਕਾਲੀ ਦਲ ਦੇ ਤੁਸੀਂ, ਔਰ ਅ, ਅਕਾਲੀ ਦਲ ਸਭ ਤੋਂ ਅੱਗੇ ਜਾ ਰਿਹਾ ਜ਼ਿਲ੍ਹੇ ਭਰ ਦੇ ਵਿੱਚ, ਮੁਕਤਸਰ ਦੀ ਗੱਲ ਕਰੀਏ ਤਾਂ?
ਦੇਖੋ, ਆ ਇਹਦਾ ਸਭ ਤੋਂ ਵੱਡਾ ਸਿਹਰਾ ਗੁਰੂ ਤੋਂ ਡਰ ਕੇ ਕਹਿੰਦੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜਾਂਦਾ, ਜਿਨ੍ਹਾਂ ਦੀ ਮਿਹਨਤ, ਜਿਨ੍ਹਾਂ ਦੀ ਹਿੰਮਤ, ਤੇ ਉਸ ਤੋਂ ਬਾਅਦ ਆ ਵਰਕਰਾਂ ਤੇ ਜਾਂਦਾ। ਜਿਸ ਜੋਸ਼ ਨਾਲ ਵਰਕਰ ਲੜੇ ਆ, ਜਿਸ ਜੋਸ਼ ਨਾਲ ਵਰਕਰ ਵਰਕਰਾਂ ਨੇ ਲੜਾਈ ਲੜੀ ਆ, ਬਾਬਾ ਮਿਹਰ ਕਰੇ, ਕਿਰਪਾ ਕਰੇ, ਸਭ ਚੜ੍ਹਦੀ ਕਲਾ ਹੋਊਗੀ।